ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭਰਵੇਂ ਟਿੰਡਿਆਂ ਦੀ ਸਬਜ਼ੀ ਬਣਾਵਾਂਗੇ। ਇੱਥੇ ਮੈਂ 500 ਗ੍ਰਾਮ ਟਿੰਡੇ ਲਏ ਨੇ। ਹੁਣ ਆਪਾਂ ਇਹ ਟਿੰਡਿਆਂ ਨੂੰ ਛਿੱਲ ਲਵਾਂਗੇ। ਆਪਾਂ ਟਿੰਡਿਆਂ ਨੂੰ ਛਿੱਲ ਕੇ ਵੀ ਧੋ ਸਕਦੇ ਹਾਂ ਤੇ ਧੋ ਕੇ ਵੀ ਛਿੱਲ ਸਕਦੇ ਹਾਂ। ਇਹ ਟਿੰਡਿਆਂ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਕੱਚੇ ਕੱਚੇ ਟਿੰਡੇ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅੱਜ ਆਪਾਂ ਸਟਫਡ ਟਿੰਡਿਆਂ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਨੂੰ ਆਪਾਂ ਬਹੁਤ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਸਬਜ਼ੀ ਬਹੁਤ ਟੇਸਟੀ ਬਣੇਗੀ। ਆਪਾਂ ਬਹੁਤ ਹੀ ਆਸਾਨੀ ਦੇ ਨਾਲ ਇਸ ਦੀ ਸਟਫਿੰਗ ਤਿਆਰ ਕਰਾਂਗੇ। ਟਿੰਡਿਆਂ ਦੀ ਸਬਜ਼ੀ ਹਰ ਇੱਕ ਨੂੰ ਖਾਣੀ ਨਹੀਂ ਪਸੰਦ ਹੁੰਦੀ, ਪਰ ਅੱਜ ਆਪਾਂ ਜਿਸ ਤਰੀਕੇ ਦੇ ਨਾਲ ਟਿੰਡਿਆਂ ਦੀ ਸਬਜ਼ੀ ਬਣਾਵਾਂਗੇ, ਇਹ ਸਬਜ਼ੀ ਬਹੁਤ ਟੇਸਟੀ ਬਣੇਗੀ ਤੇ ਸਭ ਨੂੰ ਬਹੁਤ ਪਸੰਦ ਆਏਗੀ। ਇਹ ਸਬਜ਼ੀ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੁਝ ਖਾਸ ਮਸਾਲਿਆਂ ਦੀ ਜ਼ਰੂਰਤ ਪਏਗੀ। ਸਾਰੇ ਟਿੰਡਿਆਂ ਨੂੰ ਛਿੱਲ ਲਵਾਂਗੇ। ਹੁਣ ਮੈਂ ਸਬਜ਼ੀ ਨੂੰ ਧੋ ਲਿਆ ਹੈ। ਹੁਣ ਆਪਾਂ ਟਿੰਡਿਆਂ ਨੂੰ ਕੱਟ ਲਵਾਂਗੇ। ਇਸ ਦੇ ਲਈ ਆਪਾਂ ਇਸ ਤਰੀਕੇ ਦੇ ਨਾਲ ਇਸ ਵਿੱਚ ਕੱਟ ਲਗਾ ਲਵਾਂਗੇ। ਇਹ ਸਬਜ਼ੀ ਨੂੰ ਬਣਾਉਣ ਦੇ ਲਈ ਆਪਾਂ ਕੱਚੇ ਕੱਚੇ ਟਿੰਡੇ ਲਵਾਂਗੇ, ਪੱਕੇ ਬੀਜ ਵਾਲੇ ਟਿੰਡੇ ਨਹੀਂ ਲਵਾਂਗੇ। ਨਰਮ ਤੇ ਸੌਫਟ ਜਿਹੇ ਟਿੰਡੇ ਜਲਦੀ ਪੱਕ ਜਾਣਗੇ ਤੇ ਸਬਜ਼ੀ ਵੀ ਇਹਨਾਂ ਦੀ ਬਹੁਤ ਟੇਸਟੀ ਬਣੇਗੀ। ਸਾਰੇ ਟਿੰਡਿਆਂ ਨੂੰ ਇਸ ਤਰੀਕੇ ਨਾਲ ਕੱਟ ਲਗਾ ਲਵਾਂਗੇ। ਮੈਂ ਇੱਥੇ ਛੋਟੇ ਛੋਟੇ ਟਿੰਡੇ ਲਏ ਨੇ। ਇਹਨਾਂ ਨੂੰ ਇਸ ਤਰੀਕੇ ਨਾਲ ਛੋਟੇ ਛੋਟੇ ਟਿੰਡਿਆਂ ਦੇ ਵਿੱਚ ਕੱਟ ਲਗਾਵਾਂਗੇ ਤੇ ਮਸਾਲਾ ਟਿੰਡਿਆਂ ਦੇ ਵਿੱਚ ਅੰਦਰ ਤੱਕ ਚਲਾ ਜਾਏਗਾ ਤੇ ਸਬਜ਼ੀ ਦਾ ਬਹੁਤ ਵਧੀਆ ਟੇਸਟ ਆਏਗਾ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਵੇ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਨਾਲ ਭਰਵੇਂ ਟਿੰਡਿਆਂ ਦੀ ਸਬਜ਼ੀ ਬਣਾ ਕੇ ਦੇਖਿਓ, ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ।
ਇਸ ਤਰੀਕੇ ਦੇ ਨਾਲ ਸਾਰੇ ਟਿੰਡਿਆਂ ਦੇ ਵਿੱਚ ਕੱਟ ਲਗਾ ਲਵਾਂਗੇ ਤਾਂ ਕਿ ਮਸਾਲਾ ਅੰਦਰ ਤੱਕ ਚਲਾ ਜਾਵੇ ਟਿੰਡਿਆਂ ਦੇ। ਹੁਣ ਮੈਂ ਸਾਰੇ ਟਿੰਡਿਆਂ ਨੂੰ ਕੱਟ ਲਿਆ ਹੈ, ਜਿਸ ਤਰੀਕੇ ਦੇ ਨਾਲ ਆਪਾਂ ਇਸ ਦੇ ਵਿੱਚ ਕੱਟ ਲਗਾਉਣੇ ਸੀ। ਤੇ ਹੁਣ ਆਪਾਂ ਇਸ ਦੇ ਲਈ ਕੁਝ ਮਸਾਲੇ ਤਿਆਰ ਕਰਾਂਗੇ। ਇਸ ਦੇ ਲਈ 1 ਚਮਚ ਮੈਗੀ ਮਸਾਲਾ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਸਬਜ਼ੀ ਵਿੱਚੋਂ। 1 ਚਮਚ ਗਰਮ ਮਸਾਲਾ ਪਾਵਾਂਗੇ। 1 ਚਮਚ ਧਨੀਆ ਪਾਊਡਰ ਪਾਵਾਂਗੇ। 1 ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਜਾਂ ਜਿੰਨਾ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਲਾਲ ਮਿਰਚ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਸਵਾਦ ਅਨੁਸਾਰ ਪਾਵਾਂਗੇ। ਹਲਦੀ ਪਾਊਡਰ ਪਾਵਾਂਗੇ। ਮੈਂ ਇੱਥੇ 3 ਚਮਚ ਦੇ ਕਰੀਬ ਹਲਦੀ ਪਾਊਡਰ ਪਾਇਆ ਹੈ। ਹੁਣ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਟਿੰਡਿਆਂ ਦੀ ਸਬਜ਼ੀ, ਚੱਪਣ ਕੱਦੂ ਦੀ ਸਬਜ਼ੀ ਤੇ ਕੱਦੂ ਦੀ ਸਬਜ਼ੀ ਨੂੰ ਵੱਖਰੇ ਵੱਖਰੇ ਤਰੀਕੇ ਦੇ ਨਾਲ ਬਣਾਇਆ ਹੈ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਹਰ ਸਬਜ਼ੀ ਨੂੰ ਨਵੇਂ, ਸੌਖੇ ਤੇ ਵੱਖਰੇ ਤਰੀਕੇ ਨਾਲ ਬਣਾਉਣ ਦੀ ਵੀਡੀਓ ਆਪਣੇ ਚੈਨਲ ਤੇ ਪਾ ਰੱਖੀ ਹੈ। ਹੁਣ ਇਹ ਮਸਾਲਾ ਬਣ ਕੇ ਤਿਆਰ ਹੈ। ਟਿੰਡਿਆਂ ਦੇ ਵਿੱਚ ਇਹ ਮਸਾਲੇ ਨੂੰ ਭਰਾਂਗੇ। ਤੁਸੀਂ ਦੇਖੋਗੇ ਇਹ ਮਸਾਲਾ ਟਿੰਡਿਆਂ ਨੂੰ ਫਰਾਈ ਕਰਨ ਵੇਲੇ ਤੱਕ ਬਾਹਰ ਨਹੀਂ ਨਿਕਲੇਗਾ। ਵਾਰੀ-ਵਾਰੀ ਕਰਕੇ ਸਾਰੇ ਟਿੰਡਿਆਂ ਦੇ ਵਿੱਚ ਇਹ ਮਸਾਲੇ ਨੂੰ ਭਰ ਲਵਾਂਗੇ। ਟਿੰਡਿਆਂ ਦੀ ਇਹ ਮਸਾਲੇਦਾਰ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਵਿੱਚ 1-2 ਟਿੰਡੇ ਵੱਡੇ ਸੀ, ਉਸ ਦੇ ਵਿੱਚ ਮੈਂ 1-2 ਕੱਟ ਜ਼ਿਆਦਾ ਲਗਾਏ ਨੇ ਤਾਂ ਕਿ ਮਸਾਲਾ ਸਬਜ਼ੀ ਦੇ ਵਿੱਚ ਅੰਦਰ ਤੱਕ ਚਲਾ ਜਾਏ ਤੇ ਸਬਜ਼ੀ ਫਿੱਕੀ ਨਾ ਲੱਗੇ। ਜਦੋਂ ਆਪਾਂ ਟਿੰਡਿਆਂ ਦੇ ਵਿੱਚ ਮਸਾਲਾ ਭਰਾਂਗੇ ਤੇ ਟਿੰਡੇ ਸੁੱਕੇ ਹੋਣੇ ਚਾਹੀਦੇ ਨੇ। ਇਹ ਸਬਜ਼ੀ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਖਾਸ ਮਸਾਲੇ ਕੁੱਟਣ ਦੀ ਜ਼ਰੂਰਤ ਵੀ ਨਹੀਂ ਹੈ ਇਸ ਦੇ ਵਿੱਚ ਸਟਫਿੰਗ ਭਰਨ ਦੇ ਲਈ।
ਇਸ ਤਰੀਕੇ ਦੇ ਨਾਲ ਸਾਰੇ ਟਿੰਡਿਆਂ ਦੇ ਵਿੱਚ ਮਸਾਲੇ ਨੂੰ ਭਰ ਲਵਾਂਗੇ। ਟਿੰਡਿਆਂ ਦੇ ਵਿੱਚ ਸਟਫਿੰਗ ਭਰ ਕੇ ਤਿਆਰ ਹੈ। ਹੁਣ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਣਾਉਣ ਦੇ ਲਈ ਮੈਂ ਕੜਾਹੀ ਦੇ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਨੂੰ ਗਰਮ ਕਰ ਲਵਾਂਗੇ। ਟਿੰਡਿਆਂ ਨੂੰ ਫਰਾਈ ਕਰ ਲਵਾਂਗੇ ਤੇਲ ਦੇ ਵਿੱਚ। ਵਾਰੀ-ਵਾਰੀ ਕਰਕੇ ਸਾਰੇ ਟਿੰਡਿਆਂ ਨੂੰ ਤੇਲ ਦੇ ਵਿੱਚ ਐਡ ਕਰ ਦੇਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਟਿੰਡਿਆਂ ਦੀ ਸਬਜ਼ੀ ਨੂੰ ਅਲੱਗ-ਅਲੱਗ ਤਰੀਕੇ ਨਾਲ ਬਣਾਇਆ ਹੈ, ਜਿਵੇਂ ਬਿਨਾਂ ਸਟਫਿੰਗ ਤੋਂ ਟਿੰਡਿਆਂ ਦੀ ਸਬਜ਼ੀ ਨੂੰ ਬਣਾਇਆ ਹੈ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਜੀ। ਹੁਣ ਸਾਰੇ ਟਿੰਡਿਆਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਭਰਵੇਂ ਟਿੰਡਿਆਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਤਰੀਕੇ ਦੇ ਨਾਲ ਸਟਫਡ ਟਿੰਡੇ ਬਹੁਤ ਟੇਸਟੀ ਬਣਦੇ ਨੇ। ਹਿਲਾ ਹਿਲਾ ਕੇ ਟਿੰਡਿਆਂ ਨੂੰ ਫਰਾਈ ਕਰ ਲਵਾਂਗੇ। ਥੋੜ੍ਹੀ ਦੇਰ ਦੇ ਲਈ ਟਿੰਡਿਆਂ ਨੂੰ ਇਸ ਤਰੀਕੇ ਦੇ ਨਾਲ ਫਰਾਈ ਕਰ ਲਵਾਂਗੇ, ਹਿਲਾ ਹਿਲਾ ਕੇ ਫਰਾਈ ਕਰ ਲਵਾਂਗੇ। ਬਾਕੀ ਆਪਾਂ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਮਿਰਚ ਮਸਾਲੇ ਪਾ ਲਵਾਂਗੇ। ਹੁਣ ਥੋੜ੍ਹੀ ਦੇਰ ਦੇ ਲਈ ਆਪਾਂ ਇਸ ਨੂੰ ਢੱਕ ਦੇਵਾਂਗੇ। ਹੁਣ ਆਪਾਂ ਇਸ ਦਾ ਢੱਕਣ ਚੱਕ ਕੇ ਟਿੰਡਿਆਂ ਨੂੰ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਦੀ ਸਟਫਿੰਗ ਬਿਲਕੁਲ ਵੀ ਬਾਹਰ ਨਹੀਂ ਨਿਕਲੀ ਹੈ। ਜੇਕਰ ਆਪਾਂ ਨੂੰ ਕਈ ਵਾਰ ਟਿੰਡਿਆਂ ਦੀ ਸਬਜ਼ੀ ਖਾਣਾ ਪਸੰਦ ਨਹੀਂ ਹੁੰਦਾ, ਆਪਾਂ ਇਸ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਬਣਾਵਾਂਗੇ ਤੇ ਸਬਜ਼ੀ ਸਭ ਨੂੰ ਬਹੁਤ ਪਸੰਦ ਆਏਗੀ। ਸਬਜ਼ੀ ਨੂੰ ਦੁਬਾਰਾ ਤੋਂ ਢੱਕ ਦੇਵਾਂਗੇ ਤੇ ਹਾਫ ਕੁੱਕ ਕਰ ਲਵਾਂਗੇ। ਹੁਣ ਇੱਕ ਵਾਰ ਦੁਬਾਰਾ ਤੋਂ ਹਿਲਾ ਲਵਾਂਗੇ ਟਿੰਡਿਆਂ ਨੂੰ। ਹੁਣ ਟਿੰਡੇ ਫਰਾਈ ਹੋ ਕੇ ਤਿਆਰ ਨੇ। ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇਲ ਨੂੰ ਨਿਚੋੜ ਕੇ ਟਿੰਡਿਆਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ।
ਤਾਂ ਕਿ ਸਬਜ਼ੀ ਆਇਲੀ ਨਾ ਹੋਵੇ। ਕਈ ਵਾਰ ਆਪਾਂ ਜ਼ਿਆਦਾ ਆਇਲ ਖਾਣਾ ਪਸੰਦ ਨਹੀਂ ਕਰਦੇ, ਆਇਲ ਵਿੱਚ ਬਣੀਆਂ ਹੋਈਆਂ ਚੀਜ਼ਾਂ ਜ਼ਿਆਦਾ ਖਾਣਾ ਨਹੀਂ ਪਸੰਦ ਕਰਦੇ। ਇਸ ਦੇ ਲਈ ਆਪਾਂ ਤੇਲ ਥੋੜ੍ਹਾ ਹੀ ਪਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਤੁਸੀਂ ਵੀਡੀਓ ਨੂੰ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ ਟਿੰਡਿਆਂ ਦੀ। ਹੁਣ ਆਪਾਂ ਇਸ ਦੀ ਸਬਜ਼ੀ ਬਣਾ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਆਪਾਂ ਬਚੇ ਹੋਏ ਤੇਲ ਦੇ ਵਿੱਚ ਹੀ ਜੀਰਾ ਪਾ ਲਵਾਂਗੇ। ਇੱਥੇ ਆਪਾਂ ਉਨਾ ਕੁ ਹੀ ਤੇਲ ਲਿਆ ਹੈ ਜਿਸ ਤੇਲ ਦੇ ਵਿੱਚ ਆਪਾਂ ਟਿੰਡਿਆਂ ਨੂੰ ਫਰਾਈ ਕੀਤਾ ਸੀ। ਜੇਕਰ ਆਪਾਂ ਜ਼ਿਆਦਾ ਆਇਲੀ ਸਬਜ਼ੀ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਆਇਲ ਹੋਰ ਪਾ ਲਵਾਂਗੇ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਏ ਨੇ ਪੀਸ ਕੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਦੇ ਲਈ ਪਕਾ ਲਵਾਂਗੇ। ਪਿਆਜ਼ ਨੂੰ ਕਲਰ ਚੇਂਜ ਹੋਣ ਤੱਕ ਪਕਾ ਲਵਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਕਈ ਤਰ੍ਹਾਂ ਦੇ ਹਲਵੇ, ਸੈਂਡਵਿਚ, ਪਰੌਂਠੇ ਤੇ ਕਈ ਹੋਰ ਵੀਡੀਓਜ਼ ਪਾਈਆਂ ਨੇ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਿਆਜ਼ ਨੂੰ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਤੇ ਪਕਾ ਲਵਾਂਗੇ। ਇੱਕ ਕੌਲੀ ਇਹ ਮਸਾਲਾ ਪਾਵਾਂਗੇ। ਇਸ ਦੇ ਵਿੱਚ ਮੈਂ ਲਸਣ, ਅਦਰਕ ਤੇ ਹਰੀ ਮਿਰਚ ਤੇ ਟਮਾਟਰ ਨੂੰ ਪੀਸ ਕੇ ਪਾਇਆ ਹੈ। ਜੇਕਰ ਤੁਸੀਂ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਬਣਾਉਂਗੇ ਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਮੈਂ ਮਸਾਲੇ ਨੂੰ ਬਿਲਕੁਲ ਬਰੀਕ ਪੀਸ ਕੇ ਨਹੀਂ ਪਾਇਆ ਹੈ, ਥੋੜ੍ਹਾ ਜਿਹਾ ਦਰਦਰਾ ਹੀ ਪੀਸਿਆ ਹੈ। ਹੁਣ ਇਸ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਇਸ ਤਰੀਕੇ ਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੜਕੇ ਨੂੰ ਇੱਕ ਵਾਰ ਹਿਲਾ ਲਵਾਂਗੇ।
ਹੁਣ ਇਸ ਦੇ ਵਿੱਚ ਨਮਕ ਪਾਵਾਂਗੇ ਸਵਾਦ ਅਨੁਸਾਰ। ਨਮਕ ਸਵਾਦ ਅਨੁਸਾਰ ਪਾਵਾਂਗੇ। ਜੇਕਰ ਆਪਾਂ ਨਮਕ ਘੱਟ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਨਮਕ ਸਟਫਿੰਗ ਭਰਨ ਵੇਲੇ ਵੀ ਘੱਟ ਪਾਵਾਂਗੇ ਤੇ ਇਸ ਟਾਈਮ ਵੀ ਘੱਟ ਹੀ ਪਾਵਾਂਗੇ। ਹੁਣ ਤੜਕੇ ਜਾਂ ਮਸਾਲੇ ਨੂੰ ਮਿਕਸ ਕਰ ਲਵਾਂਗੇ। ਹੁਣ ਤੜਕੇ ਨੂੰ ਥੋੜ੍ਹੀ ਦੇਰ ਦੇ ਲਈ ਢੱਕ ਕੇ ਪਕਾ ਲਵਾਂਗੇ। ਤੜਕਾ ਤੇ ਟਮਾਟਰ ਸੌਫਟ ਹੋ ਜਾਣ, ਇਸ ਦੇ ਲਈ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਇਸ ਨੂੰ ਇੱਕ ਵਾਰ ਵੇਖ ਲਵਾਂਗੇ ਤੇ ਇਸ ਨੂੰ ਇੱਕ ਵਾਰ ਹਿਲਾ ਲਵਾਂਗੇ। ਅੱਜ ਆਪਾਂ ਬਹੁਤ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ। ਇੱਕ ਚਮਚ ਦੇਗੀ ਲਾਲ ਮਿਰਚ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਵਾਂਗੇ। ਆਪਾਂ ਸਟਫਿੰਗ ਦੇ ਵਿੱਚ ਵੀ ਮਿਰਚ ਪਾਈ ਹੈ ਤੇ ਆਪਾਂ ਤੜਕੇ ਦੇ ਵਿੱਚ ਵੀ ਲਾਲ ਮਿਰਚ ਪਾਈ ਹੈ। ਇਸ ਦੇ ਲਈ ਮਿਰਚ ਆਪਾਂ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਨੀ ਕੁ ਪਾਵਾਂਗੇ। ਇੱਕ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਉਹ ਮਸਾਲਾ ਪਾਵਾਂਗੇ ਜਿਸ ਮਸਾਲੇ ਦੀ ਸਟਫਿੰਗ ਆਪਾਂ ਟਿੰਡਿਆਂ ਦੇ ਵਿੱਚ ਭਰੀ ਸੀ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਜੀਰਾ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਤੜਕੇ ਦੇ ਵਿੱਚ। ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਲਿਆ ਹੈ, ਇਹ ਪਾਣੀ ਪਾਵਾਂਗੇ ਤਾਂ ਕਿ ਤੜਕਾ ਜਾਂ ਮਸਾਲਾ ਪੱਕ ਜਾਵੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਤੜਕੇ ਨੂੰ ਥੋੜ੍ਹੀ ਦੇਰ ਦੇ ਲਈ ਪਕਾ ਲਵਾਂਗੇ। ਤੜਕੇ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਤੜਕੇ ਨੂੰ ਇੱਕ ਬੋਇਲ ਆ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਇੱਕ ਵਾਰ ਹਿਲਾ ਲਵਾਂਗੇ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਦੁਬਾਰਾ ਤੋਂ ਤੜਕੇ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਗ੍ਰੇਵੀ ਨੂੰ ਢੱਕ ਕੇ ਪਕਾ ਲਿਆ ਹੈ। ਹੁਣ ਆਪਾਂ ਗ੍ਰੇਵੀ ਦੇ ਵਿੱਚ ਟਿੰਡੇ ਪਾਵਾਂਗੇ ਜੋ ਕਿ ਆਪਾਂ ਫਰਾਈ ਕਰਕੇ ਰੱਖੇ ਸੀ।
ਟਿੰਡਿਆਂ ਨੂੰ ਮਿਕਸ ਕਰ ਲਵਾਂਗੇ ਗ੍ਰੇਵੀ ਜਾਂ ਮਸਾਲੇ ਦੇ ਵਿੱਚ। ਟਿੰਡਿਆਂ ਨੂੰ ਸੈੱਟ ਕਰ ਲਵਾਂਗੇ ਮਸਾਲੇ ਜਾਂ ਗ੍ਰੇਵੀ ਦੇ ਵਿੱਚ, ਤਾਂ ਕਿ ਸਾਰੇ ਟਿੰਡੇ ਗ੍ਰੇਵੀ ਦੇ ਵਿੱਚ ਮਿਕਸ ਹੋ ਜਾਣ ਤੇ ਸਬਜ਼ੀ ਬਹੁਤ ਟੇਸਟੀ ਜਿਹੀ ਬਣੇ। ਇਸ ਦੇ ਲਈ ਆਪਾਂ ਟਿੰਡਿਆਂ ਨੂੰ ਗ੍ਰੇਵੀ ਜਾਂ ਮਸਾਲੇ ਦੇ ਵਿੱਚ ਸੈੱਟ ਕਰ ਲਵਾਂਗੇ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਦੀ ਹਿਲਾ ਲਵਾਂਗੇ ਸਬਜ਼ੀ ਨੂੰ। ਤੁਸੀਂ ਦੇਖ ਸਕਦੇ ਹੋ ਆਪਣੀ ਕਿੰਨੀ ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋ ਰਹੀ ਹੈ। ਆਪਾਂ ਇਹ ਸਬਜ਼ੀ ਨੂੰ ਚੌਲਾਂ ਨਾਲ ਜਾਂ ਰੋਟੀ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਦੁਬਾਰਾ ਤੋਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ। ਆਪਣੀ ਇਸ ਤਰੀਕੇ ਦੀ ਟੇਸਟੀ ਜਿਹੀ ਗ੍ਰੇਵੀਦਾਰ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੈ। ਭਰਵੇਂ ਟਿੰਡੇ ਜਾਂ ਸਟਫਡ ਟਿੰਡੇ ਦੀ ਆਪਣੀ ਇਸ ਤਰੀਕੇ ਦੀ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਸਰਵ ਕਰ ਲਵਾਂਗੇ। ਸਰਵ ਕਰ ਲਵਾਂਗੇ ਸਬਜ਼ੀ ਨੂੰ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਸ ਤਰੀਕੇ ਦੇ ਨਾਲ ਭਰਵੇਂ ਟਿੰਡੇ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।